ਠੰਡੀ ਠੰਡੀ ਰਗੜਾ ਸ਼ਰਦਾਈ ਬੂਟਾ ਸਿੰਘ ਦੀ ਕੰਪਨੀ ਬਾਗ ਆ ਕੇ ਪੀਓ ਜੀ। ਤੇ ਆਓ ਜਾਣਦੇ ਹਾਂ ਠੰਡੀ ਸ਼ਰਦਾਈ ਪੀਣ ਦੇ ਗਰਮੀਆਂ 'ਚ ਕੀ ਨੇ ਫਾਇਦੇ।
ਬੂਟਾ ਸਿੰਘ ਜੀ।
ਕੀ ਕਰ ਰਹੇ ਹੋ ਤੁਸੀਂ?
ਸ਼- ਸ਼- ਸ਼ਰਦਾਈ ਬਣਾ ਰਹੇ ਹਾਂ ਸਰ ਜੀ।
ਅੱਜ ਕੱਲ੍ਹ ਲੋਕੀ ਕੋਲਡ ਡਰਿੰਕ ਪੀ ਜਾਂਦੇ ਆ।
ਹਾਂਜੀ ਹਾਂਜੀ।
ਔਰ ਇਹ ਸਾਡੀ ਸ਼ਰਦਾਈ 'ਚ ਕੀ ਖਾਸ?
ਇਹ ਮਹਾਰਾਜ ਤਾਕਤ ਆ ਸਰੀਰ ਦੀ ਇੱਕ।
ਕੀ ਜਿਹੜਾ ਇੱਥੇ ਆਪਣਾ ਜਿਹੜਾ ਪਾ ਕੇ ਜਿਹੜਾ
ਬਦਾਮ ਪਾਉਂਦੇ ਆ, ਖਸਖਸ ਆ, ਮਗਜ ਆ, ਕਾਲੀ ਮਿਰਚ ਆ, ਹਰੀ ਇਲਾਚੀ ਆ, ਗਾਈਆਂ ਦਾ ਦੁੱਧ ਆ।
ਇਹ ਜਿਹੜਾ ਕੁੰਡਾ ਵੀ ਆ ਜਿਹੜਾ ਡੰਡਾ?
ਇਹ ਪੱਤਰ ਦਾ, ਹਾਂਜੀ। ਇਹ ਨਿੰਮ ਦਾ, ਰਾਜਸਥਾਨ ਦੀ ਨਿੰਮ ਆ। ਹਾਂਜੀ ਹਾਂਜੀ। ਖੂਨ ਸਾਫ਼ ਹੁੰਦਾ ਵਾ, ਬਹੁਤ ਸਰੀਰ ਲਈ ਚੰਗੀਆਂ ਚੀਜ਼ਾਂ ਤਿਆਰ ਹੁੰਦੀਆਂ ਇੱਥੇ।
ਕਹਿੰਦੇ ਹੋ?
ਸਵੇਰੇ ਚਾਰ ਵਜੇ ਸਰ ਜੀ।
ਕਿਹੜੀ ਲੋਕੇਸ਼ਨ ਕਿਹੜੀ?
ਲੋਕੇਸ਼ਨ ਆਪਣੀ ਕੰਪਨੀ ਬਾਗ, ਲੀਜੀ ਪਾਰਕ।
ਚਾਰ ਤੋਂ ਲੈ ਕੇ ਸਵੇਰੇ?
ਸਵੇਰੇ ਬਾਰਾਂ ਵਜੇ ਤੱਕ, ਹਾਂ। ਮਜੀਠਾ ਰੋਡ ਦਾ ਪਹਿਲਾ ਫੋਰ ਆ, ਚੌਂਕ ਦਾ ਪਹਿਲਾ ਗੇਟ। ਹਾਂਜੀ।
ਅਸੀਂ ਇੱਥੇ ਅੰਮ੍ਰਿਤਸਰ ਕੰਪਨੀ ਬਾਗ ਵਿੱਚ ਖੜੇ ਆ ਤੇ ਭਾਜੀ ਨੇ ਪਿੱਛੇ ਸ਼ਰਦਾਈ ਵਾਲੇ, ਸ਼ਰਦਾਈ ਬਣਾਉਂਦੇ ਨੇ। ਬਹੁਤ ਵਧੀਆ ਚੀਜ਼ ਆ। ਸ਼ਰਦਾਈ ਬਾਰੇ ਸਾਰੇ ਜਾਣਦੇ ਹੀ ਹੋਣਗੇ। ਗਰਮੀਆਂ ਵਿੱਚ ਖਾਸ ਕਰਕੇ ਇਹਨੂੰ ਪੀਣਾ ਬਹੁਤ ਵਧੀਆ ਸਿਹਤ ਵਾਸਤੇ, ਠੰਡੀ ਹੁੰਦੀ ਆ ਤੇ ਉਹ ਬੜੇ ਸਾਫ ਸੁਥਰੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਬਣਾ ਕੇ ਪਿਆਉਂਦੇ ਨੇ ਤੇ ਇਹਨੂੰ ਜ਼ਰੂਰ ਪੀਣਾ ਚਾਹੀਦਾ ਵਾ। ਤੇ ਮੇਰਾ ਕਹਿਣ ਦਾ ਮਕਸਦ ਮੇਨ ਇਹੀ ਆ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਜ਼ਿਆਦਾ ਟ੍ਰੈਂਡ ਹੈਗਾ ਕੋਲਡ ਡਰਿੰਕਸ ਵਗੈਰਾ ਪੀਣ ਦਾ, ਤੇ ਉਹ ਤੁਹਾਨੂੰ ਪਤਾ ਹੀ ਹੈ, ਸਭ ਨੂੰ ਪਤਾ ਕਿ ਉਹ ਪੀਣ ਦੇ ਨਾਲ ਸਾਡੀ ਸਿਹਤ ਜਿਹੜੀ ਆ ਉਹ ਖਰਾਬ ਹੁੰਦੀ ਆ। ਨਾ ਬੱਚਿਆਂ ਨੂੰ ਪਿਲਾਓ, ਨਾ ਖੁਦ ਪੀਓ, ਤੇ ਉਹਦੇ ਨਾਲ ਸਾਡੀ ਸਿਹਤ ਜਿਹੜੀ ਖਰਾਬ ਹੁੰਦੀ ਆ। ਤੁਸੀਂ ਆਹ ਵਾਲੀਆਂ ਚੀਜ਼ਾਂ ਨੂੰ ਪੀਓ, ਬਹੁਤ ਟੇਸਟੀ ਆ ਤੇ ਹੈਲਥ ਵਾਸਤੇ ਵੀ ਅੱਛੀ ਆ। ਇਹ ਪੀਓ, ਮਾਰਨਿੰਗ ਵਾਕ ਕਰੋ, ਬੈਸਟ ਆ। ਬਿਮਾਰੀਆਂ ਤੋਂ ਬਚੇ ਰਹੋਗੇ, ਖੁਸ਼ ਰਹੋਗੇ। ਜੀਣਾ ਵਾ ਤੇ ਫਿਰ ਅੱਛੀ ਤਰ੍ਹਾਂ ਜੀਓ।
ਪੀ ਕੇ ਮਜ਼ਾ ਹੀ ਆਉਂਦਾ ਇੱਧਰ ਤੇ ਆ ਕੇ। ਇੱਕ ਬਣਾਉਂਦੇ ਵਧੀਆ ਹੈਗਾ, ਸਾਫ ਸਫਾਈ ਵੀ ਰੱਖਦੇ ਆ।
ਇੱਕ ਤੇ ਸੈਰ ਕਰਨੀ ਬਹੁਤ ਜ਼ਰੂਰੀ ਆ।
ਜੇ ਤੁਸੀਂ ਚਾਹੁੰਦੇ ਆ ਕਿ ਆਪਣਾ ਸਰੀਰ ਵਧੀਆ ਰਵੇ ਤੇ ਰੰਗਲਾ ਪੰਜਾਬ ਬਣਾਉਣਾ ਵਾ, ਤੇ ਸਾਨੂੰ ਇਹੋ ਜਿਹੀਆਂ ਚੀਜ਼ਾਂ, ਜਿਹੜੀਆਂ ਸਾਡੀਆਂ ਵਿਰਾਸਤੀ ਚੀਜ਼ਾਂ ਹੈਗੀਆਂ, ਇਹਨਾਂ ਨੂੰ ਪੀਣਾ ਚਾਹੀਦਾ ਵਾ। ਬਾਕੀ ਆ ਪੀਜ਼ਾ ਪੂਜ਼ਾ, ਨੂਡਲਸ ਵਗੈਰਾ, ਇਹਨਾਂ ਨੂੰ ਅਵੋਇਡ ਕਰਨਾ ਚਾਹੀਦਾ, ਕੋਲਡ ਡਰਿੰਕ ਨੂੰ ਅਵੋਇਡ ਕਰਨਾ ਚਾਹੀਦਾ। ਮਾੜੀਆਂ ਚੀਜ਼ਾਂ ਛੱਡੋ ਤੇ ਇਹ ਜਿਹੜੀ ਤੁਹਾਡੀ ਸਿਹਤ ਜਿਹੜੀ ਤੁਹਾਡੀ ਸਿਹਤ ਦੇ ਵਿੱਚ ਤੁਹਾਡਾ ਮਤਲਬ ਸਹਿਯੋਗ ਦੇਵੇ ਤੇ ਨਾਲੇ ਤੁਹਾਨੂੰ ਵਧੀਆ ਰਵੇ, ਇਹ ਚੀਜ਼ਾਂ ਪੀਣੀਆਂ ਚਾਹੀਦੀਆਂ ਵਾ। ਸ਼ਰਧਾਈ ਨੂੰ ਪੀਣਾ ਚਾਹੀਦਾ, ਗਰਮੀਆਂ ਦਾ ਤੋਹਫਾ ਵਾ। ਨਾਲੇ
ਉਹਦੇ ਵਿੱਚ ਚੀਜ਼ਾਂ ਵੀ, ਸਮਾਨ ਵੀ।
ਚੀਜ਼ਾਂ ਵੀ, ਸਮਾਨ ਵੀ ਦੇਖੋ ਕਿੱਡਾ ਵਧੀਆ ਵਧੀਆ ਸਮਾਨ ਪਿਆ ਹੁੰਦਾ ਵਾ, ਜਿਹੜਾ ਸਰੀਰ ਦੇ ਲਈ ਬਹੁਤ ਲਾਭਦਾਇਕ ਹੈ।
ਵਧੀਆ, ਲਿਵਰ ਵਾਸਤੇ ਵਧੀਆ ਇਹ, ਤੇ ਪਾਵਰ ਵੀ ਹੈਗੀ, ਤਾਕਤ ਵੀ ਹੈਗੀ ਇਸ ਵਿੱਚ। ਉਹਦਾ ਜ਼ਹਿਰ ਹੈ ਉਹਦਾ ਤਾਂ ਉਹਦਾ ਉਹਦਾ ਸਾਈਡ ਇਫੈਕਟ ਬਹੁਤ ਹੈ, ਸਾਈਡ ਇਫੈਕਟ ਕੋਈ ਨਹੀਂ ਹੈਗਾ ਇਹਦਾ ਵੀ।
ਟੇਸਟ ਹੈ।
ਹਾਂ, ਫਿਰ ਵੀ ਵਧੀਆ ਹੈ।
ਪੂਰਾ ਨਾਮ?
ਮੈਂ ਪਟਿਆਲੇ ਪਟਿਆਲੇ ਤੋਂ ਆਇਆ ਨਾ ਮੈਂ।
ਅੱਛਾ ਜੀ।
ਹਾਂਜੀ, ਤੇ ਆਉਣਾ ਮੈਂ ਇੱਥੇ ਸੈਰ ਕਰਕੇ, ਫਿਰ ਇੱਥੇ ਇਹਨਾਂ ਕੋਲ ਪੀ ਜਾਣਾ ਟਾਈਮ।
ਸ਼ਰਦਾਈ ਵੀ
ਹਾਂ, ਘਰੇ ਵੀ ਬਣਾ ਕੇ ਪੀਦੀ ਆ ਤੇ ਇਹਨਾਂ ਕੋਲ।
ਔਰ ਸਫਾਈ ਦਾ ਵੀ ਪੂਰਾ ਧਿਆਨ।
ਹਾਂ, ਸਫਾਈ ਦਾ ਬਹੁਤ ਵਧੀਆ, ਐਨਵਾਇਰਮੈਂਟ ਬਹੁਤ ਵਧੀਆ ਹੈਗਾ। ਬਾਕੀ ਪੀਣੀ ਚਾਹੀਦੀ ਹੈ, ਸਿਹਤ ਵਾਸਤੇ ਵਧੀਆ।
ਮੈਂ ਰਜੇਸ਼ ਕੁਮਾਰ ਗਾਂਧੀ। ਇਹ ਜਿਹੜੀ ਕੰਪਨੀ ਬਾਗ ਸੈਰ ਕਰਨੇ, ਬਹੁਤ ਵਧੀਆ ਸੈਰ ਹੈਗੀ ਹੈ। ਜਿਹੜਾ ਬੂਟਾ ਸਿੰਘ ਸ਼ਰਦਾਈ ਪਿਆਰਾ ਨਾ, ਬਹੁਤ ਵਧੀਆ ਚੀਜ਼ ਹੈਗੀ ਹੈ, ਠੰਡੀ ਹੈ। ਇੱਥੇ ਕਾਲੀ ਮਿਰਚ, ਬਦਾਮ, ਗਿਰੀਆਂ, ਮਗਜ, ਐਰਾ ਵਗੈਰਾ, ਕਾਜੂ, ਇਹ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਹੈਗੀ ਹੈ, ਕਿਉਂਕਿ ਮੈਂ ਆਪ ਰੋਜ਼ ਪੀ ਕੇ ਜਾਂਦਾ ਆ। ਇਹ ਜਿਹੜੀ ਸ਼ਰਦਈ ਹੈਗੀ ਨਾ, ਜਿਹੜੀ ਮਨ ਨੂੰ ਅੰਦਰ ਜਾ ਕੇ ਸਰੀਰ ਨੂੰ ਠੰਡ ਠੰਡਕ ਪਾਉਂਦੀ ਜਾ ਕੇ, ਉਹਨੇ ਬੰਦੀ ਸਾਫ ਸੁਥਰੀ ਬਣਦੀ ਹੈ। ਇਹ ਜਿਹੜੀ ਕੋਲਡ ਡਰਿੰਕ ਹੈ, ਜ਼ਹਿਰ ਹੀ ਆ। ਇਹਨਾਂ ਸ਼ਰਦਈ ਪੀ ਲਓ, ਸਭ ਤੋਂ ਵਧੀਆ, ਨਾਲੇ ਸਾਫ ਸੁਥਰੀ ਹੈ, ਨਾਲੇ ਸਾਹਮਣੇ ਬਣਦੀ ਹੈ। ਤੇ ਜੋ ਇਹ ਬੂਟਾ ਜਿਹੜਾ ਸ਼ਰਦਈ ਬਣਾ ਰਿਹਾ ਨਾ, ਬਹੁਤ ਵਧੀਆ ਬਣਾ ਰਿਹਾ, ਨਾਲੇ ਆਪਣੀ ਸਾਫ ਸੁਥਰੀ ਆਪਣੇ ਸਾਹਮਣੇ ਚੀਜ਼ ਬਣ ਰਹੀ ਹੈ। ਇਹਦੇ ਵਰਗੀ ਕੋਈ ਰੀਸ ਨਹੀਂ, ਇਹ ਸਿਹਤ ਵਾਸਤੇ ਬਹੁਤ ਵਧੀਆ ਹੈਗੀ ਹੈ। ਔਰ ਜੋ ਮੈਂ ਮੈਸੇਜ ਦਿੰਦਾ ਵੀ ਆਪਣਾ ਇੱਕ ਜਿਹੜੀ ਕੋਲਡ ਡਰਿੰਕ ਕਾਲਡਰਿੰਕ ਹੈ, ਬੰਦ ਕਰੋ, ਠੀਕ ਹੈ ਨੀ? ਇਹਨਾਂ ਸ਼ਰਦਈ ਪੀ ਲਓ, ਇਹ ਸਭ ਤੋਂ ਵਧੀਆ। ਇਹ ਜਿਹੜੀ ਮਨ ਨੂੰ ਅੰਦਰ ਜਾ ਕੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੈਗੀ ਹੈ, ਜਿਹੜੀ ਗਰਮੀ ਕੱਢਦੀ ਹੈ।